ਲੈ ਵੀ ਪੰਜਾਬੀਓ, ਅੱਜ ਵੀ ਵੀਡੀਓ ਗਾਡਰ ਬਣਨ ਲੱਗੀ ਆ। ਗਰੰਟੀ ਨਾਲ ਕਹਿਣਾ ਕਿ ਜਿਹੜੇ ਪਿੰਡਾਂ ਵਾਲੇ ਭੈਣ ਭਰਾ ਨਾ ਇਸ ਗਾਡਰ ਵੀਡੀਓ ਦਾ ਮਤਲਬ ਸਮਝਣਗੇ ਕਿ ਜਰਮਨ ਦੇ ਪਿੰਡ ਦੇ ਵਿੱਚ ਗਾਵਾਂ, ਖੇਤੀ ਹੋ ਰਹੀ ਆ, ਤਰੱਕੀ ਹੋ ਰਹੀ ਆ। ਇਹ ਚੀਜ਼ਾਂ ਤੁਹਾਨੂੰ ਕਿਸੇ ਨੇ ਨਹੀਂ ਦਿਖਾ ਲੈਣੀਆਂ। ਆਓ ਚੱਲਦੇ ਆਂ ਬਾਬਿਓ, ਪਹਿਲਾਂ ਤੁਹਾਨੂੰ ਪਿੰਡ ਦਿਖਾਉਂਦੇ ਆ। ਅੱਜ ਧੁੱਪ ਵੀ ਘੈਂਟ ਲੱਗੀ ਆ ਤੇ ਅੰਦਰਲਾ ਵਿਊ ਚੈੱਕ ਕਰਿਓ ਪਹਿਲਾਂ ਤੁਸੀਂ ਪਿੰਡ ਦਾ। ਥੋੜੀ ਗੱਡੀ ਮੈਨੂੰ ਕੱਟ ਲੈਣ ਦਿਓ। ਵੇਖੋ ਕਿੱਡੇ ਕਿੱਡੇ ਤਗੜੇ ਗੱਡ ਲੱਗੇ ਅਗਲਿਆਂ ਦੇ। ਤੇ ਅੱਜ ਮੌਸਮ ਵੀ ਘੈਂਟ ਆ ਤੇ ਵੀਡੀਓ ਵੀ ਘੈਂਟ ਆ। ਵੀਡੀਓ ਸਿਰਫ ਉਹ ਹੀ ਵੇਖਣ ਪਸੰਦ ਕਰਨ ਕਿ ਜਿਹੜੇ ਪਿੰਡਾਂ ਵਿੱਚ ਰਹਿੰਦੇ ਆ। ਸ਼ਹਿਰਾਂ ਵਾਲਿਆਂ ਨੇ ਸ਼ਹਿਰ ਦੀ ਕਮਾਈ ਕੀਤੀ, ਪਿੰਡਾਂ ਵਾਲਿਆਂ ਨੇ ਪਿੰਡ 'ਚ ਕੀਤੀ। ਤੇ ਅੱਜ ਤੁਹਾਨੂੰ ਫਿਰ ਦਿਖਾਉਂਦੇ ਆ ਕੰਮ ਘੈਂਟ। ਇਹ ਜਰਮਨ ਦਾ ਜਿਹੜਾ ਪਿੰਡ ਆ, ਕਲਾਈਨਸੀ ਇਹਨੂੰ ਕਹਿ ਦਿੰਦੇ ਆ। ਉੱਨੀ ਸੌ ਅੱਸੀ ਉਨਾਸੀ ਦੇ ਵਿੱਚ ਇਹ ਆਜ਼ਾਦ ਹੋ ਕੇ ਡੋਚਲੈਂਡ ਇੱਕ ਬਣਿਆ ਤੇ ਇਹ ਪਿੰਡ ਦੇ ਬਾਰਡਰ ਤੋਂ ਅਸੀਂ ਵੜਨ ਲੱਗੇ ਅੰਦਰ। ਦਿਖਾਵਾਂਗੇ ਤੁਹਾਨੂੰ ਹੁਣ ਨਜ਼ਾਰੇ, ਕਿਆ ਬਾਤਾਂ ਵੀਡੀਓ ਦੀਆਂ। ਮਰਜ਼ੀ ਤੁਹਾਡੀ ਆ ਵੀਰ, ਆਪਣਾ ਪਿੰਡ ਦੱਸਣਾ ਅਸੀਂ ਕਿੱਥੋਂ ਦੇ ਆ। ਜੇ ਬਾਹਰਲੀ ਕੰਟਰੀ ਵੇਖਣ ਦੇ ਤਾਂ ਉਹ ਵੀ ਦੱਸ ਦਿਓ ਵੀ ਕਿਹੜੀ ਕੰਟਰੀ ਤੋਂ ਆ। ਤੇ ਬਸ ਕੱਛੇ ਕੁਛੇ ਟੁੰਗ ਲਓ, ਤੁਹਾਨੂੰ ਦਿਖਾਉਂਦੇ ਆ ਪੇਂਡੂ ਮਾਹੌਲ, ਪੂਰਾ ਜਿਸ ਦਾ ਮਾਹੌਲ ਆ। ਵੇਖ ਲਓ ਵੀ ਕਿੱਡੇ ਕਿੱਡੇ ਸੋਹਣੇ ਘਰ ਆ ਤੇ ਖੇਤੀ ਕਿਸਾਨ ਇਹ ਵੀ ਕਰਦੇ ਆ। ਇੱਥੇ ਤੁਹਾਨੂੰ ਦਿਖਾਉਂਦੇ ਆ ਬਾਬਿਓ ਵੀ ਗਾਵਾਂ ਚੁਗਦੀਆਂ। ਪਹਿਲਾਂ ਤਾਂ ਇੱਧਰ ਆ ਜਾਓ। ਆ ਵੇਖੋ ਖੇਤ ਆ ਨਾ, ਜਿੱਦਾਂ ਦੀਆਂ ਗੋਰੀਆਂ ਚਿੱਟੀਆਂ ਗੋਰੀਆਂ ਇੱਥੋਂ ਦੀਆਂ, ਉਦਾਂ ਦੀਆਂ ਗਾਵਾਂ ਇਹਨਾਂ ਦੀਆਂ। ਉਹ ਕਿੱਥੇ ਚੁਗਣ ਡੀਆਂ ਜੇ? ਆਓ ਜੇ, ਆਓ ਦੇਖੋ ਚੁਗਣ ਡੀਆਂ ਗਾਵਾਂ। ਹੁਣ ਚੱਲਦੇ ਆ ਜੀ, ਵੀਡੀਓ ਗਾਡਰ ਕਹੀ ਤੇ ਗਾਡਰ ਕਰਕੇ ਵਿਖਾ ਲੈਣੀ ਆ। ਜੰਗਲੀ ਏਰੀਆ ਪੂਰਾ, ਐ ਕੰਮ ਸ਼ਾਰਪ ਹੋਇਆ ਪਿਆ। ਵੇਖੋ ਘਰ ਤੁਸੀਂ, ਇੱਥੇ ਤਿੰਨ ਕੰਬਾਈਨਾਂ ਚੱਲਣ ਡਈਆਂ ਇਕੱਠੀਆਂ ਹੀ। ਆਓ ਦੇਖੋ ਲੂਣ ਵਾਲਾ ਪਹਾੜ, ਇਹ ਨੈਣਾ ਦੇਵੀ ਵਾਂਗੂ ਜਿੱਧਰ ਨੂੰ ਜਾਓਗੇ ਉੱਧਰ ਅੱਗੇ ਆਉਣਾ ਹੀ ਆਉਣਾ ਤੁਹਾਡੇ। ਆਓ ਕਿਸਾਨਾਂ ਦੇ ਟਰੈਕਟਰ ਇੱਧਰ ਖੇਤੀ ਕਰਨ ਦੇ, ਘੋੜੇ ਚੁਗਣ ਡੇ ਆ। ਪਤਾ ਨਹੀਂ ਵੀ ਹੁਣ ਆ ਖੇਤਾਂ ਖੇਤ ਪਹਿਲਾਂ ਚੈੱਕ ਕਰਿਓ ਵੀ ਖੇਤੀ ਇੱਥੋਂ ਦੇ ਨਾ ਕਣਕ ਵੱਢ ਕੇ ਟਰੈਕਟਰ ਫੇਰਤਾ। ਠੀਕ ਆ ਜੀ, ਟਰੈਕਟਰ ਫੇਰਤਾ। ਹੁਣ ਤੁਹਾਨੂੰ ਦਿਖਾਉਂਦੇ ਆ ਕਿ ਪਤਾ ਨਹੀਂ ਮਾਂਹ ਵੱਢਣ ਡੇ, ਛੋਲੇ ਵੱਢਣ ਡੇ ਜਾਂ ਕੀ, ਕਿਹੜੀ ਆਪਣੇ ਜਿਣਸ ਨੂੰ ਵੱਢਣ ਡੇ ਆ, ਉਹ ਕੰਮ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਗਰਿੱਲ ਰੱਖੀ ਅਗਲਿਆਂ ਨੇ ਜੰਗਲ ਦੇ ਵਿੱਚ ਖਾਣ ਨੂੰ, ਨਾਲੇ ਖੇਤੀ ਕਰਨ ਡੇ ਤੇ ਨਾਲੇ ਆਹ ਦੇਖੋ ਕੰਪੈਨ ਚੱਲਦੀ। ਵੇਖ ਵੱਟ ਤੇ ਖਲੋ ਕੇ ਗੋਰੀਏ ਨੇ ਮਿੱਤਰਾਂ ਦੀ ਕੰਪੈਨ ਚੱਲਦੀ ਤੇ ਇੱਕ ਨਹੀਂ ਤਿੰਨ ਕੰਪੈਨਾਂ ਚੱਲਣ ਡੀਆਂ ਨੇ।
ਆਪਣੀ ਗੱਡੀ ਉੱਥੋਂ ਤੱਕ ਪਹੁੰਚ ਲੈਣ ਦਿਓ, ਫਿਰ ਤੁਸੀਂ ਕਹੋਗੇ ਵੀ ਵਾਕਿਆ ਬੰਦਾ ਬਟਾਲੇ ਵਾਲਾ ਝੂਠ ਨਹੀਂ ਮਾਰਦਾ, ਕੰਮ ਸ਼ਾਰਪ ਰੱਖਦਾ। ਤੇ ਆਓ ਦੇਖੋ ਇੱਧਰ ਤਿੰਨ ਕਰੋੜੀ ਝੋਟੇ ਵੀ ਲੱਗੇ ਇੱਧਰ। ਆਹ ਦੇਖੋ ਇੱਧਰ ਤਿੰਨ ਕਰੋੜ ਵਾਲਾ ਝੋਟਾ ਲੱਗਾ ਇੱਧਰ, ਇਹਦੇ ਤੇ ਜਿਣਸ ਲੱਦਣ ਡੇ। ਆਹ ਦੇਖੋ ਉੱਤੇ ਜਾ ਕੇ ਸੋਹਣਿਓ ਕੰਪੈਨ ਚੱਲਦੀ ਇੱਧਰ ਚੱਲਣ ਡਈ ਜੇ ਇੱਕ ਇੱਕ ਮਗਰ ਪਤੰਦਰ ਆ ਦੱਬੀ ਆਉਣ ਡਿਆ ਦੋ। ਆਹ ਦੇਖੋ ਇੱਧਰ ਇੱਕੋ ਥਾਂ ਤੇ ਚੱਲਣ ਡੀਆਂ। ਹੁਣ ਇਹ ਨਹੀਂ ਪਤਾ ਲੱਗਣ ਡਿਆ ਵੀ ਦੂਰੋਂ ਇਹ ਬਣਨ ਕੀ ਡਿਆ, ਕੀ ਕਰਨ ਕੀ ਡੇ ਆ, ਪਰ ਆਓ ਵੇਖੋ ਇੱਕ ਆਹ ਜੇ। ਇੱਕੋ ਮਿੰਟ ਜੀ, ਤੁਹਾਨੂੰ ਦਿਖਾਉਂਦੇ ਹਾਂ ਕੰਮ ਸ਼ਾਰਪ ਪੂਰਾ। ਮਸ਼ੀਨਰੀ ਨਾਲ ਕੰਮ ਕੀਤਾ ਜਾ ਰਿਹਾ, ਘੱਟੋ ਘੱਟੀ ਹੋ ਰਿਹਾ। ਪਰ ਇੱਕ ਤੁਹਾਨੂੰ ਉਹ ਦੱਸਾਂ ਗੱਲ, ਅੰਦਰ ਏਸੀ ਚੱਲਦਾ, ਅੰਦਰ ਕੰਪਿਊਟਰ ਚੱਲਦਾ, ਇਹ ਨਹੀਂ ਵੀ ਕਿਸੇ ਨੇ ਆਵਾਜ਼ਾਂ ਮਾਰੀ ਜਾਣੀਆਂ, ਉਹ ਭਾਊ ਉਹ ਰਹਿ ਗਈ, ਉਹ ਜੇ ਹੋ ਗਿਆ, ਉਹ ਹੋ ਗਿਆ। ਬਾਹਰ ਚੱਲ ਕੇ ਤੁਹਾਨੂੰ ਵਿਊ ਦਿਖਾਉਂਦਾ ਮਿੱਤਰੋ। ਉਹ ਕੰਪੈਨ ਖਾਲੀ ਹੋ ਕੇ ਆ ਗਈ ਆ, ਇੱਧਰ ਇੱਕ ਆਹ ਚੱਲਣ ਡਈ ਆ। ਖੇਤੀ ਦਾ ਤੇ ਪਤਾ ਨਹੀਂ ਕਿਹੜੀ ਆ, ਪਰ ਆਹ ਵੇਖੋ ਵੱਢਣ ਡਿਆ। ਆਹ ਉੱਥੇ ਘਰ ਆ ਇੱਕ ਪਿੰਡ ਇੱਕ ਹੋਰ ਆ। ਹੁਣ ਕਈ ਭਰਾ ਗੁੱਸਾ ਕਰਦੇ ਵੀ ਲਾਗੇ ਜਾ ਕੇ ਬਣਾ, ਜਿੰਨੀ ਉਹਦੀ ਆਵਾਜ਼ ਆ ਨਾ, ਲਾਗੋਂ ਆਵਾਜ਼ ਸੁਣਨੀ ਨੀ ਗੀ। ਆਹ ਦੇਖੋ ਕਰਮਾਂ ਵਾਲਿਓ, ਕਿਸਾਨੀ ਤੁਸੀਂ ਵੀ ਕਰਦੇ ਆ, ਤਰੱਕੀ ਕਰੋ। ਸਭ ਤੋਂ ਵੱਧ ਪੈਸਾ ਇਹ 'ਚ ਆ ਜੇ ਲਗਨ ਮਿਹਨਤ ਦੇ ਨਾਲ ਕਰਦੇ ਆ। ਅਗਲਿਆਂ ਨੇ ਮਿਹਨਤ ਕਰਕੇ ਯੂਰੋ ਬਣਾਇਆ ਤੇ ਯੂਰੋ ਇਸ ਟਾਈਮ ਨੱਬੇ ਦੇ ਕਰੀਬ ਚੱਲਣ ਡਿਆ। ਉਹ ਆ ਕੇ ਇੰਡੀਆ 'ਚ ਚੇਂਜ ਹੋ ਕੇ ਵੱਧ ਬਣਦੇ, ਇੱਥੇ ਉਨੇ ਖਰਚੇ ਆ। ਪਰ ਇਹੋ ਜਿਹੇ ਜੁਗਾੜ ਲਿਆਓ ਤੇ ਲਾਓ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਤੇ ਟਰਾਂਸਪੋਰਟ ਕਰੋ ਬਾਹਰਲੀਆਂ ਕੰਟਰੀਆਂ ਦੇ ਵਿੱਚ ਤੇ ਰੁਪਈਏ ਹੀ ਰੁਪਈਏ ਆ। ਵੇਖੋ ਆਪਾਂ ਵੀ ਕਦੀ ਇਦਾਂ ਦੀਆਂ ਵੀਡੀਓ ਬਣਾ ਕੇ ਮਨ ਖੁਸ਼ ਕਰ ਲਈਦਾ। ਆਏ ਤੇ ਪੰਜਾਬ ਤੋਂ ਆ, ਪਰ ਹੁਣ ਬਣ ਹਲਵਾਈ ਗਏ ਆ, ਤੇ ਜਦੋਂ ਪਿੰਡਾਂ ਪੁੰਡਾਂ ਵਿੱਚ ਜਾ ਕੇ ਇਹੋ ਜਿਹੀ ਚੀਜ਼ ਵੇਖੀ ਦੀ ਆ, ਮਨ ਖੁਸ਼ ਹੋ ਜਾਂਦਾ। ਤੇ ਆਪਣੇ ਭੈਣ ਭਰਾਵਾਂ ਨੂੰ ਵੀ ਦਿਖਾ ਦਈਦਾ ਵੀ ਆਹ ਹਾਲ ਆ ਬਾਹਰ। ਡੱਬਾ ਭਰ ਚੱਲਿਆ ਵਾ ਤੇ ਡੱਬਾ ਵਿਹਲਾ ਮੁੜ ਕੇ ਕਰਨਾ ਇਹਨਾਂ ਇੱਥੇ ਟਰੈਕਟਰ ਦੇ ਉੱਤੇ। ਆਓ ਇੱਕ ਕੰਬਾਈਨ ਆ ਵਾ, ਆ ਵੇਖ ਲਓ ਸਾਰਾ ਜੰਗਲੀ ਏਰੀਆ, ਕੋਈ ਇਹ ਨਾ ਕਵੇ ਕਿ ਝੂਠ ਮਾਰਦਾ ਭਾਊ ਬਟਾਲੇ ਵਾਲਾ, ਸਾਰਾ ਜੰਗਲੀ ਏਰੀਆ ਵਾ। ਤੇ ਇੱਧਰ ਆ ਸਰੋਂ ਲਾਤੀ ਉਹਨਾਂ ਨੇ, ਜਦੋਂ ਵੱਡੀ ਹੋਊਗੀ ਫਿਰ ਇਹ ਤੋੜ ਕੇ ਖੜਾਂਗੇ ਚੋਰੀ, ਤੇਰਾ ਸਾਗ ਸੂਗ ਬਣੇਗਾ। ਆਓ ਦੇਖੋ ਸਿਆੜ ਰਹਿ ਗਏ ਥੋੜੇ ਤੇ ਹੁਣ ਭਜਾਈ ਫਿਰਦੇ ਪਤੰਦਰ ਵੀ ਮੁਕਾ ਲਈਏ ਕੰਮ ਨੂੰ। ਘੱਟਾ ਬੜਾ ਪੈਣ ਡਿਆ ਵਾ, ਫਸਲ ਦਾ ਪਤਾ ਨਹੀਂ ਥੱਲੇ ਕੀ ਆ, ਜਾਂ ਮਾਂਹ ਵਾ ਜਾਂ ਕੀ ਆ, ਕਿਹੜੀ ਫਸਲ ਇਹ ਨਹੀਂ ਪਤਾ। ਇਹੋ ਜਿਹੀਆਂ ਦੇਸੀ ਚੀਜ਼ਾਂ ਨੂੰ ਬਾਬਿਓ ਲਾਈਕ ਜ਼ਰੂਰ ਕਰਿਆ ਕਰੋ, ਆਪਣੇ ਘਰਦਿਆਂ ਨੂੰ ਜ਼ਰੂਰ ਦੱਸਿਆ ਕਰੋ ਕਿ ਭਾਊ ਬਟਾਲੇ ਵਾਲੇ ਨੇ ਵੀਡੀਓ ਪਾਉਂਦਾ ਵਾ ਭਈ ਵਾਕਿਆ ਯਾਰ ਮੈਂ ਇਹੋ ਚੀਜ਼ ਆ ਕਿ ਵਾਕਿਆ ਕਿਸਾਨੀ ਇਦਾਂ ਹੀ ਹੁੰਦੀ ਆ। ਆਓ ਦੇਖੋ ਆਹ ਤਿੰਨ ਕਰੋੜ ਦੀ ਕੀਮਤ ਆ ਇਹਦੀ ਟਰੈਕਟਰ ਦੀ, ਤੇ ਕੰਪੈਨ ਵੀ ਕਾਫੀ ਮਹਿੰਗੀ ਹੋਣੀ ਆ। ਆਹ ਦੇਖੋ ਅਸਲੀ ਨਜ਼ਾਰਾ ਇਹਨਾਂ ਚੀਜ਼ਾਂ ਦਾ ਹੁੰਦਾ ਵਾ। ਹੋਰ ਭਾਵੇਂ ਲੱਖ ਵੀਡੀਓ ਪਾ ਲਓ, ਜੋ ਮਰਜ਼ੀ ਕਰ ਲਓ, ਪਰ ਜਿਹੜਾ ਪੇਂਡੂ ਬੰਦਾ ਹੋਊਗਾ ਨਾ, ਚਾਹੇ ਬੰਦਾ ਚਾਹੇ ਜਨਾਨੀ, ਉਹਨੂੰ ਪਤਾ ਜ਼ਰੂਰ ਹੋਊਗਾ ਵੀ ਭਾਪੇ ਹੋਣੀ ਖੇਤੀ ਕਰਦੇ ਹੁੰਦੇ ਤੇ ਇਦਾਂ ਰੋਟੀ ਪਾਣੀ ਲੈ ਕੇ ਜਾਣਾ। ਆਹ ਵੇਖੋ ਇੱਧਰ ਖੇਤ ਇਹਨਾਂ ਦੇ, ਆ ਸਾਰੇ ਹਰੇ ਭਰੇ ਖੇਤ ਆ ਜਿੱਥੇ ਚੱਲਣ ਦੀ ਕੰਬਾਈਨ। ਆਹ ਵੇਖੋ ਇੱਧਰ, ਆਹ ਅੱਗੇ ਆ ਗਿਆ ਜੰਗਲੀ ਏਰੀਆ, ਸੇਮ ਵਾਲਾ ਏਰੀਆ, ਜਿੱਥੇ ਨੀਲੀਆਂ ਗਾਵਾਂ ਰਹਿੰਦੀਆਂ। ਇਹਨਾਂ ਦੀ ਵੀਡੀਓ ਅੱਗੇ ਬਹੁਤ ਵਾਰੀ ਕੀਤੀ। ਇੱਧਰ ਕਣਕ ਕੁਣਕ ਵੱਢੀ ਗਈ ਆ। ਵੇਖੋ ਕਿਆ ਰੋਡ ਨੇ, ਕਿਆ ਪਿੰਡ ਨੇ, ਕਿਆ ਸੜਕਾਂ ਨੇ। ਪੇਜ ਨੂੰ ਮਾੜਾ ਜਿਹਾ ਲਾਈਕ ਫੋਲੋ ਜ਼ਰੂਰ ਕਰਿਆ ਕਰੋ ਵੀਰ, ਕੇ ਹੌਸਲਾ ਮਿਲਦਾ। ਆਹ ਵੇਖ ਲਓ ਇੱਧਰ, ਇੱਧਰ ਵੀ ਫਸਲ ਬੀਜਤੀ ਫੇਰ ਅਗਲੇ ਨੇ ਵੱਢ ਟੋਕ ਕੇ, ਤੇ ਅਜੇ ਕਣਕ ਕਈ ਖੜੀ ਵੀ ਆ ਗਈ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਬਾਬਿਓ ਆਹ ਵੇਖੋ ਕਣਕ ਹਲੇ ਇਹਨੂੰ ਕੰਬਾਈਨ ਫਿਰਨੀ, ਇਹ ਵੀ ਚਾਲੀ ਪੰਜਾਹ ਕਿੱਲੇ ਐ ਝੋਟੇ ਦੀ ਹਿੱਕ ਵਰਗੇ ਆ। ਆਹ ਦੇਖੋ ਕਣਕ। ਪਰਦੇਸ ਕੱਟਣਾ ਔਖਾ ਨਹੀਂ ਆ, ਆਪਣਿਆਂ ਤੋਂ ਦੂਰ ਰਹਿਣਾ ਔਖਾ ਵਾ। ਵਤਨ ਛੱਡ ਕੇ ਆਏ ਆ ਪਰਦੇਸਾਂ ਦੇ ਵਿੱਚ, ਤੇ ਉਹ ਲੋਹੜੀਆਂ, ਦੀਵਾਲੀਆਂ, ਮੱਸਿਆ, ਮੇਲੇ ਕੁਛ ਨਹੀਂ ਗੇ, ਆਪਣੇ ਵਾਲਾ ਵਾਤਾਵਰਨ ਨਹੀਂ ਗਾ, ਕੋਈ ਉੱਦਾਂ ਦੇ ਜਾਨਵਰ ਨਹੀਂ ਗੇ। ਉਹ ਚੀਜ਼ਾਂ ਨੂੰ ਮਿਸ ਕਰਕੇ ਇੱਥੇ ਦਿਲ ਪਰਚਾਵਾ ਕਰ ਲਈਦਾ। ਧੰਨਵਾਦ, ਸਤਿ ਸ੍ਰੀ ਅਕਾਲ।